Punjabi Lok Culture T V ਦੇਖਣ ਵਾਲਿਆਂ ਦਾ ਅਸੀਂ ਸਵਾਗਤ ਕਰਦੇ ਹਾਂ। ਇਸ ਸਮੇਂ ਤੁਸੀਂ ਦੇਖ ਰਹੇ ਹੋ ਕਾਂਗਰਸ ਪਾਰਟੀ ਦੀ ਹਲਕਾ ਇੰਚਾਰਜ ਮਾਲਵਿਕਾ ਸੂਦ ਦੀ ਅਗਵਾਈ ਹੇਠ ਕਿਸਾਨਾਂ ਦੇ ਹੱਕ ਵਿੱਚ ਇੱਕ ਵਿਸ਼ਾਲ ਟਰੈਕਟਰ ਮਾਰਚ ਮੋਗਾ ਦੀ ਨਵੀਂ ਅਨਾਜ ਮੰਡੀ ਤੋਂ ਸ਼ੁਰੂ ਕੀਤਾ ਗਿਆ। ਇਹ ਟਰੈਕਟਰ ਮਾਰਚ ਬੁੱਘੀਪੁਰਾ ਚੌਂਕ ਤੋਂ ਹੁੰਦਿਆਂ ਹੋਇਆ ਵਾਪਸ ਮੋਗਾ ਦੀ ਅਨਾਜ ਮੰਡੀ ਵਿਖੇ ਪਹੁੰਚਿਆ। ਇਸ ਮੌਕੇ ਕਿਸਾਨਾਂ ਦੇ ਹੱਕ ਵਿੱਚ ਮੈਡਮ ਮਾਲਵਿਕਾ ਸੂਦ ਨੇ ਕਿਹਾ ਕਿ ਅਸੀਂ ਹਮੇਸ਼ਾ ਹੀ ਕਿਸਾਨਾਂ ਦੇ ਹੱਕ ਵਿੱਚ ਹਾਂ ਅਤੇ ਕਾਂਗਰਸ ਪਾਰਟੀ ਹਮੇਸ਼ਾ ਡਟ ਕੇ ਕਿਸਾਨਾਂ ਦੇ ਨਾਲ ਹੈ।
ਮਾਲਵਿਕਾ ਜੀ, ਦਿਓ ਜਾਣਕਾਰੀ, ਅੱਜ ਤੁਹਾਡੇ ਵੱਲੋਂ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਆ ਕੇ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ।
ਬਿਲਕੁਲ, ਅੱਜ ਅਸੀਂ ਅ, ਸਾਡੇ ਕਿਸਾਨ ਭਰਾਵਾਂ ਦੇ ਹੱਕ ਦੇ ਵਿੱਚ ਅ, ਜਿਹੜੀ ਹੈਗੀ ਹੈ ਟਰੈਕਟਰ ਰੈਲੀ ਕੱਢ ਰਹੇ ਹਾਂ। ਅ, ਸਾਨੂੰ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਹਦਾਇਤਾਂ ਸੀਗੀਆਂ ਕਿ ਅ, ਜ਼ਰੂਰ ਇਹ ਅ, ਆਵਾਜ਼ ਉਠਾਣੀ ਚਾਹੀਦੀ ਹੈ ਆਪਣੇ ਕਿਸਾਨ ਭਰਾਵਾਂ ਲਈ ਔਰ ਮੈਨੂੰ ਮਾਣ ਹੈ ਕਿ ਵੱਖ-ਵੱਖ ਪਿੰਡਾਂ ਤੋਂ ਅ, ਸਾਡੇ ਜਿਹੜੇ ਸਰਪੰਚ ਹੈ, ਪੰਚ ਹੈ, ਪੰਚਾਇਤੀ ਮੈਂਬਰਸ ਹੈ ਔਰ ਵਲੰਟੀਅਰਸ ਹੈ, ਜਿਹੜੇ ਅ, ਕਿਸਾਨ ਭਰਾਵਾਂ ਦੇ ਨਾਲ ਦਿਨ ਰਾਤ ਇੱਕ ਕਰਦੇ ਔਰ ਅ, ਬਹੁਤ ਸਾਰੇ ਇੱਥੇ ਕਿਸਾਨ ਵੀ ਹੈ ਜਿਹੜੇ ਦਿਲੋਂ ਦੁਖੀ ਹੈਗੇ। ਅੱਜ ਉਹਨਾਂ ਦੀ ਆਵਾਜ਼ ਅਸੀਂ ਉਠਾਣ ਆਏ ਹੈ ਆਪਣੇ ਮੋਗੇ ਸ਼ਹਿਰ ਦੇ ਵਿੱਚ।
ਇਹ ਜਿਹੜੀ ਤੁਸੀਂ ਰੈਲੀ ਕਰਦੇ ਹੋ, ਹਲਕਾ ਪੱਧਰੀ ਕਰਦੇ ਹੋ ਜਾਂ ਡਿਸਟ੍ਰਿਕਟ ਪੱਧਰੀ?
ਨਹੀਂ, ਇਹ ਹਲਕਾ ਪੱਧਰੀ ਕੱਢ ਰਹੇ। ਹਰ ਹਲਕੇ ਦੇ ਵਿੱਚ ਅੱਜ ਕਾਂਗਰਸ ਕਮੇਟੀ ਵੱਲੋਂ ਇਹ ਰੈਲੀ ਕੱਢੀ ਜਾਊਗੀ ਕਿਸਾਨ ਭਰਾਵਾਂ ਲਈ।
ਕਿੱਥੇ ਕਿੱਥੇ ਜਾ ਰਹੇ ਮੈਮ ਟਰੈਕਟਰ ਮਾਰਚ?
ਅ, ਅੱਜ ਜਿਹੜਾ ਹੈਗਾ ਸਾਡਾ ਅ, ਮੋਗਾ ਦਾ ਰੂਟ ਹੈਗਾ ਵਾ, ਅਸੀਂ ਬੁੱਘੀਪੁਰਾ ਚੌਂਕ ਤੱਕ ਜਾਵਾਂਗੇ ਔਰ ਉੱਥੋਂ ਵਾਪਸ ਮੰਡੀ ਦੇ ਵਿੱਚ ਆਵਾਂਗੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਅ, ਜਿਹੜੀ ਆਵਾਜ਼ ਉਠਾਈ ਹੈ ਕਿਸਾਨਾਂ ਲਈ, ਅ, ਉਹ ਹਰ ਕੋਈ ਜਿਹੜਾ ਘਰੇ ਬੈਠਾ ਹੈ ਜਾਂ ਦੁਕਾਨਦਾਰ ਹੈ, ਉਹ ਵੀ ਕਿਸਾਨ ਭਰਾਵਾਂ ਦੇ ਨਾਲ ਖੜੇ ਹੋਵੇ ਔਰ ਆਵਾਜ਼ ਉਠਾਏ।
ਕੇਂਦਰ ਸਰਕਾਰ ਨੇ ਪੰਜ ਫਸਲਾਂ ਤੇ ਜਿਹੜਾ ਪ੍ਰਸਤਾਵ ਜਾਰੀ ਕੀਤਾ ਹੈ, ਪਰ ਅਹ, ਕਿਸਾਨ ਹੈ ਜਿਹੜੇ ਨਾਖੁਸ਼ ਹੋਏ ਆ, ਠੁਕਰਾ ਦਿੱਤਾ ਪ੍ਰਸਤਾਵ ਨੂੰ, ਕਿੱਦਾਂ ਦੇਖਦੇ ਹੋ?
ਬਿਲਕੁਲ, ਕਿਤੇ ਨਾ ਕਿਤੇ ਕਿਸਾਨ ਭਰਾ ਆਪਣੀ ਜਗ੍ਹਾ ਬਿਲਕੁਲ ਠੀਕ ਹੈ, ਕਿਉਂਕਿ ਜੋ ਅ, ਉਹਨਾਂ ਦੀ ਪ੍ਰਾਈਸ ਲੱਗ ਰਹੀ ਹੈ, ਜੋ ਮਿਹਨਤ ਕਰ ਰਹੇ ਹੋ ਫਸਲਾਂ ਦੇ ਪ੍ਰਤੀ, ਉਹਨਾਂ ਨੂੰ ਜੇ ਉਸ ਤਰ੍ਹਾਂ ਦੀ ਪ੍ਰਾਈਸ ਨਹੀਂ ਮਿਲੂਗੀ, ਉਹ ਅ, ਖੁਸ਼ ਨਹੀਂ ਹੈ। ਉਹਨਾਂ ਨੇ ਵੀ ਆਪਣੇ ਘਰ ਦੇ ਚੂਲ੍ਹੇ ਬਾਲਣੇ ਹੈ ਤੇ ਜਿਹੜੀ ਐਗਜ਼ੈਕਟ ਪ੍ਰਾਈਸ ਹੈਗੀ ਹੈ, ਜ਼ਰੂਰ ਮਿਲਣੀ ਚਾਹੀਦੀ ਹੈ ਕਿਸਾਨਾਂ ਦੇ ਹੱਕੀ। ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਬੈਠ ਕੇ ਜ਼ਰੂਰ ਆਪਸ ਪ੍ਰੋਪਰ ਗੱਲ ਕਰਨ, ਸਾਡੇ ਕਿਸਾਨ ਭਰਾਵਾਂ ਦੀ ਗੱਲ ਸੁਣਨ ਕਿ ਉਹ ਕੀ ਜਾਇਜ਼ ਮੰਗਾਂ ਰੱਖਦੇ ਆ, ਤਾਂ ਕਿ ਇਹ ਜਿਹੜੀ ਕਿਸਾਨਾਂ ਭਰਾਵਾਂ ਨੂੰ ਤਕਲੀਫ ਹੋ ਰਹੀ ਹੈ ਉਹ ਨਾ ਆਵੇ।
ਸੋਲਾਂ ਦਿਨ ਤੋਂ ਕਿਸਾਨ ਹੈ ਜਿਹੜੇ ਅਹ, ਬਾਰਡਰਾਂ ਤੇ ਡਟੇ ਹੋਏ ਤੇ ਸਰਕਾਰ ਦੀਆਂ ਕੰਨਾਂ ਤੇ ਜਿਹੜੀ ਜੂੰ ਨਹੀਂ ਸਰਕੇਗੀ। ਲੱਗਦਾ ਇਸ ਤਰ੍ਹਾਂ ਹੁਣ ਬਾਰਡਰ ਟੱਪ ਕੇ ਕਿਸਾਨ ਜਿਹੜੇ ਉੱਥੇ ਪਹੁੰਚ ਜਾਣਗੇ?
ਬਿਲਕੁਲ ਜ਼ਰੂਰ, ਤੁਸੀਂ ਦੇਖ ਰਹੇ ਹੋ ਰੋਜ਼ ਆਪਾਂ ਖਬਰਾਂ ਸੁਣਦੇ ਹਾਂ, ਸਾਡੇ ਕਿਸਾਨ ਭਰਾਵਾਂ ਦੇ ਬੜੇ ਅੱਤਿਆਚਾਰ ਹੋ ਰਹੇ ਹੈ। ਕਿਤੇ ਨਾ ਕਿਤੇ ਜਦੋਂ ਤਸਵੀਰਾਂ ਦੇਖਦੇ ਆ ਬਹੁਤ ਦਿਲ ਦੁਖਦਾ, ਕਿਉਂਕਿ ਕਿਸੇ ਨਾ ਕਿਸੇ ਦੇ ਉਹ ਭਰਾ ਹੁੰਦੇ, ਕਿਸੇ ਨਾ ਕਿਸੇ ਦੇ ਬੱਚੇ ਹੁੰਦੇ। ਕੱਲ੍ਹ ਇੱਕ ਮੈਂ ਵੀਡੀਓ ਦੇਖ ਰਹੀ ਸੀ, ਉਹਦੇ ਵਿੱਚ ਇੱਕ ਕਿਸਾਨ ਭਰਾ ਬੈਠਾ ਸੀ ਜਿਹਦੀ ਵਹੁਟੀ ਨੂੰ ਕੈਂਸਰ ਸੀਗਾ ਔਰ ਉਹਦੇ ਬੇਟੇ ਦਾ ਉਹਨੂੰ ਫੋਨ ਆਇਆ ਕਿ ਬਾਪੂ ਤੂੰ ਘਰੇ ਆ ਜਾ, ਮਾਂ ਮਰਨ ਵਾਲੀ ਹੈ। ਲੇਕਿਨ ਉਹਨੇ ਕਿਹਾ ਕਿ ਅੱਜ ਮੈਂ ਜਿਹੜਾ ਇੱਥੇ ਆਇਆ ਆਪਣੇ ਕਿਸਾਨ ਭਰਾਵਾਂ ਲਈ ਆਇਆ, ਆਪਦੀ ਮਾਂ ਦਾ ਤੂੰ ਹੀ ਧਿਆਨ ਰੱਖਣਾ, ਜੋ ਮੈਂ ਪ੍ਰਣ ਲੈ ਕੇ ਆਇਆ ਮੈਂ ਉਸ ਲਈ ਇੱਥੇ ਆਇਆ, ਜਿੰਨੀ ਦੇਰ ਉਹ ਪੂਰਾ ਨਹੀਂ ਹੋਊਗਾ ਮੈਂ ਇੱਥੇ ਹੀ ਬੈਠੂੰਗਾ।
ਪਿਛਲੇ ਦਿਨੀ ਬਾਰਡਰ ਦੇ ਉੱਪਰ ਸ਼- ਸੁਖਦੇਵ ਸ਼ਹੀਦ ਹੋਏ, ਉਸ ਤੋਂ ਬਾਅਦ ਹੋਰ ਵੀ ਕਈ ਕਿਸਾਨਾਂ ਦੀ ਮੌਤ ਹੋਈ ਹੈ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਬਹੁਤ ਹੀ ਦੁੱਖ ਹੁੰਦਾ ਕਿਉਂਕਿ ਕਿਤੇ ਨਾ ਕਿਤੇ ਉਹ ਬੱਚਾ ਕਿਸੇ ਘਰ ਦਾ ਜਿਹੜਾ ਕਹਿੰਦੇ ਦੀਵਾ ਸੀ। ਦੁੱਖ ਹੁੰਦਾ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ, ਜਦ ਇਸ ਤਰ੍ਹਾਂ ਦੇ ਹਮਲੇ ਹੁੰਦੇ ਹੈ ਬੱਚਿਆਂ ਤੇ ਜਾਂ ਫਿਰ ਸਾਡੇ ਕਿਸਾਨ ਭਰਾਵਾਂ ਤੇ ਜਿਹੜੇ ਆਵਾਜ਼ ਉਠਾਉਂਦੇ ਆਪਣੇ ਹੱਕ ਦੇ ਪ੍ਰਤੀ, ਉਹ ਬਹੁਤ ਹੀ ਗਲਤ ਹੈ। ਮੈਨੂੰ ਲੱਗਦਾ ਜੋ ਤਰੀਕਾ ਅਪਣਾਇਆ ਜਾ ਰਿਹਾ ਹੈ ਕੇਂਦਰ ਸਰਕਾਰ ਵੱਲੋਂ ਬਹੁਤ ਹੀ ਗਲਤ ਹੈ।